ਕਹਾਂ ਬੁੱਧ ਤਹਾਂ ਤੁਛ ਹਮਾਰੀ, ਵਰਨ ਨ ਸਕੋ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਪਰਮ ਸਨਮਾਨ ਜੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਰੋ ਰਸਨਾ ਪਵਿੱਤਰ, ਲਵਾਓ ਹਾਜ਼ਰੀ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਰਹਿਮਤ ਸਦਕਾ ਆਪ ਸਰਬੱਤ ਸਮੂਹ ਗੁਰਸਿੱਖ ਸੰਗਤਾਂ ਆਪਾਂ ਸਾਰੇ ਹੀ ਧੰਨਤਾ ਦੇ ਯੋਗ ਹਾਂ, ਜੋ ਨਿਤਨੇਮ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿਖੇ ਆ ਕਰਕੇ ਹਾਜ਼ਰੀਆਂ ਭਰ ਕੇ ਬਾਣੀ ਸਰਵਣ ਕਰਕੇ ਸੇਵਾ ਸਿਮਰਨਾ ਔਰ ਸਤਿਗੁਰਾਂ ਦੇ ਅੰਮ੍ਰਿਤ ਵੇਲੇ ਦਰਸ਼ਨ ਦੀਦਾਰ ਕਰਕੇ ਮਨੁੱਖਾ ਜਨਮ ਦੇ ਕੁਝ ਪਲ ਸਮੇਂ ਸੁਆਸਾਂ ਦੀ ਪੂੰਜੀ ਨੂੰ ਸਫਲ ਕਰਦੇ ਹਾਂ। ਸੋ ਆਓ ਕੁਝ ਸਮੇਂ ਨੂੰ ਹੋਰ ਚੱਲ ਰਹੀ ਲੜੀਵਾਰ ਸ਼ਬਦ ਦੀ ਵਿਚਾਰ ਦੇ ਨਾਲ ਸਾਂਝ ਪਾਉਂਦਿਆਂ ਸਮੇਂ ਨੂੰ ਸਫਲ ਕਰੀਏ। ਸਤਿਗੁਰੂ ਗਰੀਬ ਨਵਾਜ ਤੀਸਰੇ ਪਾਤਸ਼ਾਹ ਬਾਬਾ ਗੁਰੂ ਅਮਰਦਾਸ ਜੀ ਬਾਰਾਂ ਤੇ ਵਧੀਕ ਪਾਵਨ ਬਾਣੀ ਚੌਦਾਂ ਸੌ ਚੌਦਾਂ ਅੰਗ ਤੇ ਜੋ ਪਾਵਨ ਉਪਦੇਸ਼ ਸਤਿਗੁਰੂ ਜੀ ਸਾਨੂੰ ਬਖਸ਼ਿਸ਼ ਕਰ ਰਹੇ ਹੈ, ਸੋ ਲੜੀ ਨੂੰ ਜੋੜਦਿਆਂ ਕੱਲ੍ਹ ਆਪਾਂ ਪਾਵਨ ਸ਼ਬਦ ਦੀ ਵਿਚਾਰ ਸਰਵਣ ਕੀਤੀ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ। ਗੁਰਮੁਖਾਂ ਹਰ ਧਨ ਖੱਟਿਆ, ਗੁਰ ਕੈ ਸ਼ਬਦ ਵਿਚਾਰ, ਨਾਮ ਪਦਾਰਥ ਪਾਇਆ, ਉਹ ਟੁੱਟ ਭਰੇ ਭੰਡਾਰ। ਹਰ ਗੁਣ ਬਾਣੀ ਉਚਰਹਿ, ਅੰਤ ਨਾ ਪਾਰਾਵਾਰ। ਨਾਨਕ ਸਭ ਕਾਰਨ ਕਰਤਾ ਕਰੈ, ਵੇਖੈ ਸਿਰਜਣਹਾਰ। ਸੋ ਸਤਿਗੁਰੂ ਜੀ ਇਸ ਤਰ੍ਹਾਂ ਪਾਵਨ ਉਪਦੇਸ਼ ਸਾਨੂੰ ਬਖਸ਼ਿਸ਼ ਕਰ ਰਹੇ ਹਨ ਕਿ ਭਾਈ ਗੁਰਮੁਖ ਜਨਾਂ ਨੇ ਹਰੀ ਨਾਮ ਰੂਪੀ ਧਨ ਨੂੰ ਖੱਟਣਾ ਕੀਤਾ ਹੈ, ਨਾਮ ਰੂਪੀ ਧਨ ਦੀ ਕਮਾਈ ਕੀਤੀ ਹੈ। ਗੁਰ ਵਿਚਾਰ ਦੇ ਨਾਲ ਪਾਵਨ ਗੁਰਬਾਣੀ ਸ਼ਬਦ ਨਿਤਨੇਮ ਸਤਿਗੁਰਾਂ ਦੀ ਪਾਵਨ ਬਾਣੀ ਦਾ ਉਪਦੇਸ਼ ਧਾਰਨ ਕਰਕੇ ਨਾਮ ਦੀ ਕਮਾਈ ਕਰ ਰਹੇ ਨੇ। ਨਾਮ ਪਦਾਰਥ ਪਾਇਆ ਉਹ ਤੁੱਟ ਭਰੇ ਭੰਡਾਰ। ਹਰੀ ਵਾਹਿਗੁਰੂ ਪਰਮੇਸ਼ਰ ਦੇ ਘਰ ਵਿੱਚ ਜੋ ਅਤੁੱਟ ਖਜ਼ਾਨੇ ਨਾਮ ਦੇ ਭਰੇ ਹੋਏ ਹਨ। ਗੁਰਮੁਖਾਂ ਨੇ ਨਾਮ ਰੂਪੀ ਧਨ ਪਦਾਰਥ ਇਕੱਠਾ ਕੀਤਾ ਹੈ। ਸਾਹਿਬ ਕਹਿੰਦੇ ਹਨ, ਹਰ ਗੁਣ ਬਾਣੀ ਉਚਰਹਿ, ਅੰਤ ਨ ਪਾਰਾਵਾਰ। ਜਿਸ ਪਾਰਾਵਾਰ ਪਰਬ੍ਰਹਮ ਪਰਮੇਸ਼ਰ ਦਾ ਕੋਈ ਅੰਤ ਨਹੀਂ ਹੈ। ਅੱਜ ਤੱਕ ਕੋਈ ਉਸ ਅਕਾਲ ਪੁਰਖ ਵਾਹਿਗੁਰੂ ਦਾ ਕੋਈ ਵੀ ਭੇਦ ਨਹੀਂ ਜਾਣ ਸਕਿਆ। ਉਸ ਹਰੀ ਵਾਹਿਗੁਰੂ ਪਰਮੇਸ਼ਰ ਦੇ ਬਾਣੀ ਦੇ ਦੁਆਰਾ ਗੁਰਮੁਖ ਜਨ, ਰੱਬ ਦੇ ਪਿਆਰੇ ਭਗਤੀ ਕਰਨ ਵਾਲੇ ਗੁਰਸਿੱਖ ਉਸ ਵਾਹਿਗੁਰੂ ਦੇ ਹਰੀ ਵਾਹਿਗੁਰੂ ਦੇ ਗੁਣ ਗਾਇਨ ਕਰਦੇ ਹਨ, ਉਚਰਦੇ ਹਨ। ਨਾਨਕ ਸਭ ਕਾਰਨ ਕਰਤਾ ਕਰੈ, ਵੇਖੈ ਸਿਰਜਣਹਾਰ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜਿਸ ਨੇ ਇਹ ਸਾਰੀ ਸ੍ਰਿਸ਼ਟੀ ਨੂੰ ਸਿਰਜਿਆ ਹੈ ਔਰ ਸਿਰਜਣਹਾਰ ਹੈ, ਸਿਰਜ ਰਿਹਾ ਹੈ, ਉਹ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਮਾਤ ਪਰਮਾਤਮਾ ਜਿਹੜਾ ਹੈ ਉਹ ਸਿਰਜ ਰਿਹਾ ਹੈ, ਰਚਨਹਾਰ ਹੈ ਤੇ ਆਪ ਹੀ ਉਹ ਪ੍ਰਤਪਾਲਕ ਹੈ ਤੇ ਆਪ ਹੀ ਉਹ ਵਾਹਿਗੁਰੂ ਪਰਮੇਸ਼ਰ ਜੋ ਹੈ ਕਰਤਾ, ਆਪ ਹੀ ਉਹ ਲੈਤਾ ਕਰਦਾ ਹੈ, ਭਾਵ ਜੀਆਂ ਦਾ ਕਾਲ ਕਰਦਾ ਹੈ। ਤੇ ਆਪ ਕਰਤਾ ਵਾਹਿਗੁਰੂ ਜੋ ਹੈ ਉਹ ਅਕਾਲ ਹੈ, ਕਾਲ ਤੋਂ ਰਹਿਤ ਹੈ, ਮੌਤ ਤੋਂ ਰਹਿਤ ਹੈ, ਕਿਉਂਕਿ ਉਹ ਜੰਮਣ ਮਰਨ ਵਿੱਚ ਨਹੀਂ ਆਉਂਦਾ। ਵਾਹਿਗੁਰੂ ਪਰਮੇਸ਼ਰ ਜੋ ਹੈ ਉਹ ਜੰਮਣ ਮਰਨ ਤੋਂ ਮੁਕਤ ਹੈ, ਇਸ ਲਈ ਉਹ ਜੂਨੀਆਂ ਵਿੱਚ ਨਹੀਂ ਆਉਂਦਾ। ਤੇ ਜਦੋਂ ਉਹ ਜੰਮਦਾ ਹੀ ਨਹੀਂ ਹੈ ਤੇ ਫਿਰ ਉਹ ਜੂਨੀਆਂ ਵਿੱਚ ਵੀ ਨਹੀਂ ਆਉਂਦਾ, ਤੇ ਜਦੋਂ ਜੂਨੀਆਂ ਵਿੱਚ ਨਹੀਂ ਆਉਂਦਾ ਤੇ ਤਦੋਂ ਉਹ ਭਾਈ ਫਿਰ ਮਰਦਾ ਵੀ ਨਹੀਂ ਹੈ। ਇਸ ਲਈ ਉਹ ਜੰਮਣ ਮਰਨ ਤੋਂ ਵਾਹਿਗੁਰੂ ਪਰਮੇਸ਼ਰ ਰਹਿਤ ਹੈ, ਉਹ ਆਪਣੇ ਆਪ ਤੋਂ ਹੀ ਸੁਤੈ ਸਿੱਧ ਪ੍ਰਕਾਸ਼ਮਾਨ ਹੈ। ਤੇ ਜੋ ਸੁਤੈ ਸਿੱਧ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੀ ਸਾਰੀ ਹੀ ਪ੍ਰੇਮਾ ਭਗਤੀ ਕਰਦੇ ਹਨ, ਉਸ ਦੇ ਗੁਣ ਗਾਇਨ ਕਰਦੇ ਐ, ਉਹਦੀ ਵਡਿਆਈ ਕਰਦੇ ਹਨ। ਉਸ ਵਾਹਿਗੁਰੂ ਪਰਮੇਸ਼ਰ ਦੀ ਵਡਿਆਈ ਕਰਕੇ, ਉਹਦੇ ਗੁਣਾਂ ਨੂੰ ਉਚਰਨ ਕਰਕੇ, ਉਚਾਰਨ ਕਰਕੇ ਨਾਮ ਰੂਪੀ ਧਨ ਇਕੱਠਾ ਕਰਦੇ ਹਨ। ਤੇ ਗੁਰਮੁਖ ਜਨਾਂ ਨੇ ਨਾਮ ਰੂਪੀ ਅਟੁੱਟ ਖਜ਼ਾਨੇ ਭਰ ਲੈਣਾ ਕੀਤੇ ਹਨ ਪਰਮਾਤਮਾ ਦੀ ਬੰਦਗੀ ਦੇ ਨਾਮ ਸਿਮਰਨ ਅਭਿਆਸ ਦੇ ਨਾਲ। ਨਾਨਕ, ਸਤਿਗੁਰੂ ਕਹਿੰਦੇ, ਹੇ ਨਾਨਕ, ਹੇ ਭਾਈ ਮੈਂ ਦਾਸ, ਇਹ ਗੱਲ ਬਹੁਤ ਦਾਅਵੇ ਦੇ ਨਾਲ ਸਤਿਗੁਰੂ ਜੀ ਕਹਿੰਦੇ, ਭਾਈ ਮੈਂ ਦੱਸ ਰਿਹਾ ਹਾਂ ਕਿ ਕਾਰਨ ਉਹ ਵਾਹਿਗੁਰੂ ਪਰਮੇਸ਼ਰ ਕਰਤੇ ਦੇ ਆਪਣੇ ਵੱਸ ਹੈ। ਸਭ ਕਾਰਨ ਕਰਤਾ ਕਰੈ, ਉਹ ਆਪ ਹੀ ਕਰਤਾ ਵਾਹਿਗੁਰੂ ਸਾਰੇ ਕਾਰਨਾਂ ਦੇ ਕਰਨ ਵਾਲਾ ਹੈ। ਆਪ ਹੀ ਸ੍ਰਿਸ਼ਟੀ ਨੂੰ ਸਾਜਣ ਵਾਲਾ ਹੈ, ਆਪ ਹੀ ਉਹ ਪ੍ਰਤਪਾਲਕ ਹੈ, ਆਪ ਹੀ ਉਹ ਸਭ ਜੀਆਂ ਦਾ ਕਾਲ ਕਰਨ ਵਾਲਾ ਹੈ, ਆਪ ਹੀ ਉਹ ਕਰਤਾ ਵਾਹਿਗੁਰੂ ਪਰਮੇਸ਼ਰ ਆਪਣੀ ਭਗਤੀ ਦੇ ਵਿੱਚ ਸਭ ਜੀਆਂ ਨੂੰ ਲਾਉਣ ਵਾਲਾ ਹੈ। ਸੰਗਤ ਔਰ ਪਰਮਾਤਮਾ ਆਪ ਆਪਣੀ ਬੰਦਗੀ ਦੇ ਵਿੱਚ ਲਾਉਣ ਵਾਲਾ ਵੀ ਉਹ ਆਪ ਹੀ ਹੈ ਤੇ ਆਪਣੇ ਤੋਂ ਦੂਰ ਕਰਨ ਵਾਲਾ ਵੀ ਉਹੀ ਹੈ। ਮਨੁੱਖ ਦੇ ਵੱਸ ਤਾਂ ਕੁਝ ਵੀ ਨਹੀਂ ਹੈ। ਮਨੁੱਖ ਤਾਂ ਬਸ ਉਹਦੇ ਹੁਕਮ ਦੇ ਨਾਲ ਇਹ ਸਾਰੀ ਕਾਇਨਾਤ ਜਿਹੜੀ ਹੈ ਉਹਦੇ ਹੁਕਮ ਦੇ ਵਿੱਚ ਚੱਲਦੀ ਹੈ, ਹੁਕਮ ਤੋਂ ਬਾਹਰ ਕੁਝ ਵੀ ਨਹੀਂ ਹੈ। ਸੋ ਹੁਕਮ ਹੀ ਉਸ ਵਾਹਿਗੁਰੂ ਪਰਮੇਸ਼ਰ ਦਾ ਚੱਲਦਾ ਹੈ। ਸਿੱਧ ਲੋਕ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਕਹਿਣ ਲੱਗੇ ਕਿ ਉਸ ਵਾਹਿਗੁਰੂ ਦਾ ਹੁਕਮ ਕਿਤਨਾ ਵੱਡਾ ਹੈ। ਤਾਂ ਸਤਿਗੁਰੂ ਜੀ ਕਹਿੰਦੇ, ਹੁਕਮ ਨਾ ਕਹਿਆ ਜਾਈ ਭਾਈ, ਕਿ ਕੁਝ ਕਿਹਾ ਨਹੀਂ ਜਾ ਸਕਦਾ ਕਿ ਵਾਹਿਗੁਰੂ ਪਰਮੇਸ਼ਰ ਦਾ ਕਿਤਨਾ ਕੁ ਵੱਡਾ ਹੁਕਮ ਹੈ। ਇਸ ਵਾਸਤੇ ਸਾਰੀ ਲੋਕਾਈ ਜੋ ਹੈ ਉਹ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਚੱਲ।